ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਅਲਫ਼ਾਜ਼ ਤੇ। ਸ਼ੁਰੂ ਕਰਦੇ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ, ਸਾਂਵਲਾ ਰੰਗ ਇੱਕ ਸ਼ਰਾਪ। ਗੀਤਕਾਰ ਦੀਪ ਸੈਂਪਲਾ। ਵੰਡ ਦੇ ਸਤਾਏ ਲੋਕ ਆਪੋ ਆਪਣੇ ਟਿਕਾਣਿਆਂ ਵੱਲ ਭੱਜੇ ਜਾਂਦੇ ਤੇ ਆਪਣੇ ਆਪ ਨੂੰ ਬਚੇ ਤੇ ਬਚੇ ਪਰਿਵਾਰਕ ਮੈਂਬਰਾਂ ਨੂੰ ਵੀ ਮਹਿਫੂਜ਼ ਰੱਖਣਾ ਚਾਹੁੰਦੇ। ਇਸ ਬਟਵਾਰੇ ਦਾ ਸਤਾਇਆ ਚੰਨਣ ਸਿੰਘ ਵੀ ਲਹਿੰਦੇ ਪਾਸਿਓਂ ਧੱਕੇ ਧੌਲੇ ਖਾਂਦਾ ਚੜ੍ਹਦੇ 'ਚ ਇੱਕ ਪਿੰਡ ਦੇ ਬਾਹਰੋਂ ਬਾਹਰ ਆ ਵਸਿਆ। ਪਿੰਡ 'ਚ ਦੂਰ ਦੀ ਰਿਸ਼ਤੇਦਾਰੀ ਕਰਕੇ ਚੰਨਣ ਸਿੰਘ ਦਾ ਸਾਥ ਨਿਭਾਉਂਦੇ ਜਾਗਰ ਸਿੰਘ ਨੇ ਅੱਖਾਂ ਭਰ ਭਰ ਦਿਲਾਸੇ ਦਿੱਤੇ ਤੇ ਉਸ ਦੀ ਹਰ ਪਾਸਿਓਂ ਮਦਦ ਵੀ ਕੀਤੀ ਗਈ। ਔਲਾਦ ਦੇ ਖੋਣ ਦਾ ਦੁੱਖ ਵੀ ਅਸਹਿ ਸੀ। ਉਸ ਦਾ ਦੰਗੇ ਫਸਾਦ 'ਚ ਆਪਣੇ ਤਿੰਨ ਬੱਚੇ ਖੋ ਚੁੱਕਾ ਚੰਨਣ ਸਿੰਘ ਅਸਮਾਨ ਵੱਲ ਮੂੰਹ ਕਰਕੇ ਉਸ ਅਕਾਲ ਪੁਰਖ ਦੇ ਫੈਸਲੇ ਝਾਕਦਾ। ਇੱਕ ਧੀ ਤੇ ਸਿਰਫ ਉਸ ਦੀ ਪਤਨੀ ਹੀ ਬਚੇ ਸਨ। ਉਹ ਆਪਣੀਆਂ ਭੈਣਾਂ, ਭਰਾ ਤੇ ਤਿੰਨ ਬੱਚੇ ਕਾਲੇ ਦੌਰ 'ਚ ਖੋ ਬੈਠਾ। ਸਮਾਂ ਬੀਤਦਾ ਗਿਆ ਤੇ ਚੰਨਣ ਸਿੰਘ ਆਪਣੀ ਮਿਹਨਤ ਸਦਕਾ ਆਪਣੇ ਬਚੇ ਪਰਿਵਾਰ ਦਾ ਦਾਲ ਫੁਲਕਾ ਚਲਾਉਂਦਾ। ਸਮੇਂ ਮੁਤਾਬਕ ਕਾਲਾ ਦੌਰ ਵੀ ਖਤਮ ਹੋ ਚੁੱਕਿਆ ਸੀ, ਪਰ ਵਿਛੋੜੇ ਦੀਆਂ ਅੱਗਾਂ ਅਨੇਕਾਂ ਹੀ ਦਿਲਾਂ ਵਿੱਚ ਭਾਂਬੜ ਬਣ ਬਲ ਰਹੀਆਂ ਸਨ। ਤਿੰਨੋਂ ਜਾਣੇ ਹਰ ਰੋਜ਼ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਤੇ ਆਉਣ ਵਾਲੇ ਚੰਗੇ ਦਿਨਾਂ ਦੀ ਅਰਦਾਸ ਬੇਨਤੀ ਕਰਦੇ। ਚੰਨਣ ਸਿੰਘ ਨੇ ਆਪਣੀ ਧੀ ਵੀ ਮਸੀਤੇ ਪੜ੍ਹਨ ਲਾ ਦਿੱਤੀ। ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹੇ। ਅਣਥੱਕ ਮਿਹਨਤ ਕਰਦਾ ਚੰਨਣ ਪਰਿਵਾਰ ਨਾਲ ਖੁਸ਼ ਸੀ। ਪਰ ਪਿੰਡ ਦੇ ਮੁਖੀ ਨੇ ਪਿੰਡ 'ਚ ਐਲਾਨ ਕਰ ਦਿੱਤਾ ਕਿ ਕੋਈ ਗੈਰ ਪਾਸਿਓਂ ਆਏ ਬੱਚੇ ਸਾਡੇ ਬੱਚਿਆਂ ਨਾਲ ਨਹੀਂ ਪੜ੍ਹ ਸਕਣਗੇ। ਜਾਗਰ ਸਿੰਘ ਦੇ ਲੱਖ ਸਮਝਾਉਣ ਤੇ ਮਿੰਨਤਾਂ ਤਰਲਾ ਕਰਨ ਤੇ ਵੀ ਕੁਝ ਨਾ ਬਣਿਆ। ਮੁਖੀ ਦਾ ਫੈਸਲਾ ਮੰਨ ਕੇ ਚੰਨਣ ਸਿੰਘ ਨੇ ਆਪਣੀ ਧੀ ਨੂੰ ਘਰੇ ਬਿਠਾ ਲਿਆ। ਚੰਨਣ ਸਿੰਘ ਇਸ ਵਰਤਾਰੇ ਨੂੰ ਵੇਖ ਕੇ ਨੁੱਕਰ ਲੱਗ ਆਪਣੇ ਜੰਮਣ ਭੋਇੰ ਨੂੰ ਯਾਦ ਕਰਦਾ ਅੱਥਰੂ ਕੇਰ ਰਿਹਾ ਸੀ ਤੇ ਨਾਲ ਲਾਹਨਤਾਂ ਤੇ ਫਟਕਾਰ ਪਾ ਰਿਹਾ ਸੀ ਕੁਰਸੀ ਦੇ ਮਿੱਤ ਬਣੇ ਜ਼ਹਿਰੀ ਸੱਪਾਂ ਨੂੰ, ਜਿਨ੍ਹਾਂ ਨੇ ਚੰਗੇ ਭਲੇ ਵਸਦੇ ਦੇਸ਼ ਦੇ ਲੋਕਾਂ ਨੂੰ ਤੇ ਅਮਨ ਸਕੂਨ ਨੂੰ ਡੱਸ ਲਿਆ। ਕਾਸ਼ ਉਹੀ ਪਿੰਡ, ਉਹੀ ਧਰਤੀ, ਉਹੀ ਪਰਿਵਾਰ ਤੇ ਮੇਰੇ ਬੱਚਿਆਂ ਦਾ ਉਹੀ ਪਿੰਡ ਵਾਲਾ ਸਕੂਲ ਤੇ ਉਸਦਾ ਭਵਿੱਖ ਹੋਣਾ ਸੀ। ਚੰਨਣ ਦੀ ਘਰਵਾਲੀ ਦਿਲਾਸੇ ਦਿੰਦੀ ਕਿ ਕੋਈ ਗੱਲ ਨਹੀਂ, ਪਰਮਾਤਮਾ ਦਾ ਹੁਕਮ ਏ ਤੇ ਮੰਨਣਾ ਸਾਡਾ ਫਰਜ਼। ਕਾਪੀਆਂ ਕਿਤਾਬਾਂ ਨਾਲ ਵਿਹੜੇ 'ਚ ਖੇਡਦੀ ਚੰਨਣ ਦੀ ਧੀ ਲਾਡੋ, ਜਿਸ ਦੇ ਲਈ ਇਹ ਕਾਪੀਆਂ ਕਿਤਾਬਾਂ ਆਉਣ ਵਾਲਾ ਚੰਗਾ ਭਵਿੱਖ ਨਹੀਂ ਬਲਕਿ ਇੱਕ ਖਿਡੌਣਾ ਬਣ ਕੇ ਰਹਿ ਗਈਆਂ ਸਨ। ਲਿਬੜੇ ਹੱਥਾਂ ਨਾਲ ਕਾਪੀਆਂ ਕਿਤਾਬਾਂ ਦੇ ਵਰਕੇ ਪਾੜਦੀ ਤੇ ਕਦੇ ਉਹਨਾਂ ਹੀ ਵਰਕਿਆਂ ਨੂੰ ਥੁੱਕ ਨਾਲ ਜੋੜਨ ਦੀ ਕੋਸ਼ਿਸ਼ ਕਰਦੀ ਲਾਡੋ ਜਿਵੇਂ ਉਹਨਾਂ ਵਿਅਰਥ ਕਿਤਾਬਾਂ ਨਾਲ ਖੁਦ ਵੀ ਖਿਡੌਣਾ ਬਣ ਗਈ ਹੋਵੇ। ਭਿੱਜੀਆਂ ਤੇ ਉਦਾਸ ਖਾਰੇ ਹੰਝੂਆਂ ਨਾਲ ਲੱਦੀਆਂ ਹੋਈਆਂ ਅੱਖਾਂ ਨਾਲ ਆਪਣੀ ਧੀ ਲਾਡੋ ਦੇ ਧੁੰਦਲੇ ਭਵਿੱਖ ਨੂੰ ਝਾਕਦਾ, ਸੋਚਾਂ ਦੇ ਗਹਿਰੇ ਸਮੁੰਦਰ 'ਚ ਡੁੱਬਦਾ ਤਰਦਾ ਫਿਰ ਡੁੱਬਦਾ ਜਵਾਨ ਹੋਣ ਤੱਕ ਦਾ ਤੇ ਲਾਡੋ ਦੇ ਵਿਆਹ ਤੱਕ ਦਾ ਖਿਆਲੀ ਸਫ਼ਰ ਤੈਅ ਕਰਦਾ।
ਰੰਗ ਦੀ ਸਾਂਵਲੀ ਲਾਡੋ ਵਕਤ ਦੇ ਨਾਲ-ਨਾਲ ਆਪਣੀ ਉਮਰ ਦੇ ਪੜਾਅ ਪਾਰ ਕਰਦੀ ਗਈ ਤੇ ਪਿੰਡ ਦੇ ਵਿੱਚ ਆਪਣੀ ਮਾਂ ਨਾਲ ਝਾੜੂ ਪੋਚੇ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਗਈ। ਆਂਢ ਗੁਆਂਢ ਦੇ ਜਵਾਕ ਸਭੇ ਆਪਸ ਵਿੱਚ ਖੇਡਦੇ ਰਹਿੰਦੇ, ਪਰ ਲਾਡੋ ਦਾ ਬਚਪਨਾ ਬਿਨਾਂ ਪੜ੍ਹਾਈ ਤੋਂ ਆਪਣੀ ਮਾਂ ਨਾਲ ਕੰਮਾਂ ਕਾਰਾਂ 'ਚ ਹੱਥ ਵਟਾਉਂਦਿਆਂ ਹੀ ਦਮ ਤੋੜ ਗਿਆ। ਚੰਨਣ ਸਿੰਘ ਦੀ ਜਾਨ ਤੋਂ ਪਿਆਰੀ ਧੀ ਚੰਨਣ ਤੇ ਘਰਵਾਲੀ ਨੂੰ ਪੁੱਤਾਂ ਨਾਲੋਂ ਵੀ ਵੱਧ ਸੀ। ਸੁਭਾਅ ਦੀ ਬਹੁਤ ਹੀ ਨਿੱਘੀ ਤੇ ਚਿਹਰੇ 'ਤੇ ਸਦਾ ਮੁਸਕਾਨ ਲੈ ਕੇ ਸਭਨਾਂ ਨੂੰ ਸਤਿਕਾਰ ਨਾਲ ਮਿਲਦੀ ਬੁਲਾਉਂਦੀ। ਪਿੰਡੋਂ ਬਾਹਰ ਢਾਣੀ ਵਿੱਚ ਇੱਕ ਪਰਿਵਾਰ ਦੇਰ ਦਾ ਆ ਕੇ ਮੁੱਲ ਦੀ ਜ਼ਮੀਨ ਖਰੀਦ ਕੇ ਆਪਣਾ ਟਿਕਾਣਾ ਬਣਾਈ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਸ ਪਰਿਵਾਰ ਦੇ ਵਿੱਚ ਤਿੰਨ ਧੀਆਂ ਤੇ ਦੋ ਨੂੰਹਾਂ ਵੀ ਸਨ, ਜੋ ਸਿਲਾਈ ਕਢਾਈ, ਸੂਟ ਸਿਉਣੇ ਤੇ ਚੁੰਨੀਆਂ ਨੂੰ ਗੋਟੇ, ਦਰੀਆਂ ਆਦਿ ਸਭ ਕੰਮ ਹੱਥੀਂ ਕਰਕੇ ਸ਼ਹਿਰ ਵਿੱਚ ਵਿਕਣ ਲਈ ਥੋਕ 'ਚ ਸਮਾਨ ਭੇਜਦੀਆਂ ਸਨ ਤੇ ਮੁਨਾਫਾ ਵੀ ਬਹੁਤ ਜ਼ਿਆਦਾ ਹੁੰਦਾ ਸੀ ਉਹਨਾਂ ਨੂੰ। ਕੰਮਕਾਰ ਜ਼ਿਆਦਾ ਹੋਣ ਕਰਕੇ ਪਰਿਵਾਰ 'ਚ ਕਿਸੇ ਵੀ ਮੈਂਬਰ ਕੋਲ ਘਰ ਦੀ ਸਫਾਈ, ਲੀੜਾ ਲੱਤਾ ਧੋਣ ਸਵਾਰਨ ਲਈ ਵੀ ਸਮਾਂ ਨਹੀਂ ਸੀ ਬਚਦਾ। ਉਹਨਾਂ ਨੇ ਲਾਡੋ ਦੀ ਮਾਂ ਨੂੰ ਆਖਿਆ, ਘਰ ਦਾ ਕੰਮਕਾਰ ਸਾਂਭਣ ਲਈ ਆਪਣੀ ਮਾਂ ਨਾਲ ਲਾਡੋ ਵੀ ਉਹਨਾਂ ਦੇ ਘਰ ਦਾ ਕੰਮਕਾਰ ਸਾਂਭਦੀ। ਸੁਭਾਅ ਲਾਡੋ ਦਾ ਅਕਸਰ ਦੂਜਿਆਂ 'ਤੇ ਛਾਪ ਛੱਡ ਦਿੰਦਾ ਸੀ। ਨਣਦਾਂ ਭਰਜਾਈਆਂ ਸਾਰੀਆਂ ਹੀ ਲਾਡੋ ਦਾ ਮੋਹ ਕਰਨ ਲੱਗ ਪਈਆਂ। ਲਾਡੋ ਉਹਨਾਂ ਦੇ ਘਰ ਦੇ ਕੰਮ ਦੇ ਨਾਲ-ਨਾਲ ਰੁਜ਼ਗਾਰ ਦੇ ਕੰਮ 'ਚ ਹੱਥ ਵਟਾਉਣ ਲੱਗ ਪਈ ਸੀ। ਹੱਥ ਦੀ ਖੁੱਲ੍ਹੀ ਹੋਣ ਕਰਕੇ ਧਿਆਨ ਤੇ ਮਨ ਨਾਲ ਕੰਮ ਕਰਦੀ ਕਰਦੀ ਲਾਡੋ ਪੂਰੀ ਨਿਪੁੰਨ ਹੋ ਗਈ ਸੀ ਕੰਮਕਾਰ 'ਚ। ਕੰਮ ਵੀ ਇੰਨੀ ਸਫਾਈ ਤੇ ਤੇਜ਼ੀ ਨਾਲ ਕਰਦੀ ਕਿ ਤਿੰਨ ਜਾਣੀਆਂ ਦਾ ਕੰਮ ਪੂਰੇ ਦਿਨ ਇਕੱਲੀ ਹੀ ਕਰ ਦਿੰਦੀ। ਹੁਣ ਲਾਡੋ ਦੀ ਵੱਧਦੀ ਹੋਈ ਉਮਰ ਦੇ ਨਾਲ-ਨਾਲ ਚੰਨਣ ਸਿੰਘ ਦੀਆਂ ਵੀ ਜ਼ਿੰਮੇਵਾਰੀਆਂ ਤੇ ਫਿਕਰ ਵੱਧ ਰਹੇ ਸੀ। ਇੱਕ ਤਾਂ ਲਾਡੋ ਹੈ ਅਨਪੜ੍ਹ ਸੀ ਤੇ ਦੂਜਾ ਉਸਦਾ ਰੰਗ ਸਾਂਵਲਾ ਸੀ। ਚੰਨਣ ਕੰਮਕਾਰ 'ਤੇ ਹੁੰਦਾ ਹੋਇਆ ਵੀ ਲਾਡੋ ਦੇ ਫਿਕਰਾਂ 'ਚ ਖੋਇਆ ਰਹਿੰਦਾ। ਲਾਡੋ ਨੇ ਇੱਕ ਦਿਨ ਇਹੀ ਸਾਰੀ ਗੱਲ ਜਿਸ ਘਰ 'ਚ ਉਹ ਕੰਮ ਕਰਦੀ ਸੀ, ਉਹਨਾਂ ਦੀ ਵੱਡੀ ਨੂੰਹ ਨੂੰ ਦੱਸੀ ਕਿ ਬਾਪੂ ਬਹੁਤ ਜ਼ਿਆਦਾ ਫਿਕਰ ਕਰਦਾ ਏ ਤੇ ਦਿਨ ਰਾਤ ਜਿਵੇਂ ਕਿਸੇ ਭਾਰੇ ਦੁੱਖ ਨੂੰ ਸਹਿ ਰਿਹਾ ਹੋਵੇ। ਦੂਜੇ ਦਿਨ ਚੰਨਣ ਨੂੰ ਉਹਨਾਂ ਨੇ ਘਰੇ ਬੁਲਾਇਆ ਤੇ ਲਾਡੋ ਦੀ ਫਿਕਰ ਨਾ ਕਰਨ ਲਈ ਆਖਿਆ। ਘਰ ਦੀ ਬਜ਼ੁਰਗ ਨੇ ਚੰਨਣ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਲਾਡੋ ਸਾਨੂੰ ਵੀ ਆਪਣੀਆਂ ਧੀਆਂ ਵਰਗੀ ਏ। ਹੁਣ ਇਸ ਵਿਆਹ ਇਹਦਾ ਵਿਆਹ ਤੇ ਦਾਜ ਦੀ ਸਾਡੀ ਜ਼ਿੰਮੇਵਾਰੀ ਏ ਕਿ ਚੰਨਣ ਸਿਆਂ, ਤੂੰ ਸਿਰਫ ਲਾਡੋ ਲਈ ਕੋਈ ਵਧੀਆ ਸਾਊ ਤੇ ਮਿਹਨਤੀ ਮੁੰਡਾ ਵੇਖ, ਆਪਾਂ ਲਾਡੋ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰਾਂਗੇ। ਲਾਡੋ ਹੁਣ ਉੱਨੀ ਸਾਲ ਦੀ ਹੋ ਗਈ ਸੀ।
ਪਹਿਲਾ ਰਿਸ਼ਤਾ ਆਇਆ, ਚੰਨਣ ਨੇ ਵਿਚੋਲੇ ਤੇ ਨਾਲ ਦੇ ਆਏ ਦੋ ਚਾਰ ਕੁ ਬੰਦਿਆਂ ਦੀ ਪੂਰੀ ਆਓ-ਭਗਤ ਕੀਤੀ। ਘਰ-ਬਾਰ ਦੇਖ ਕੇ ਉਹ ਇਹ ਕਹਿ ਕੇ ਚਲੇ ਗਏ ਕਿ ਇੱਕ ਦੋ ਦਿਨ ਤੱਕ ਵਡੇਰਿਆਂ ਨਾਲ ਮਸ਼ਵਰਾ ਕਰਕੇ ਦੱਸਾਂਗੇ। ਹੋਣਾ ਕੀ ਸੀ, ਦੋ ਕੁ ਦਿਨਾਂ ਬਾਅਦ ਰਿਸ਼ਤੇ ਤੋਂ ਜਵਾਬ ਆ ਗਿਆ ਕਿ ਕੁੜੀ ਦਾ ਰੰਗ ਸਾਂਵਲਾ ਏ ਤੇ ਮੁੰਡਾ ਗੋਰਾ ਚਿੱਟਾ ਤੇ ਪੜ੍ਹਿਆ ਲਿਖਿਆ। ਹੁਣ ਆਂਢ ਗੁਆਂਢ ਵਿੱਚ ਗੱਲ ਉੱਡ ਗਈ ਕਿ ਲਾਡੋ ਦਾ ਰਿਸ਼ਤਾ ਉਸਦੇ ਰੰਗ ਕਰਕੇ ਨਹੀਂ ਹੋਇਆ। ਲਾਡੋ ਦੇ ਮਾਂ-ਪਿਓ ਨੇ ਦਿਲਾਸਾ ਦਿੱਤਾ ਕਿ ਇਹ ਨਹੀਂ ਤਾਂ ਹੋਰ ਇਸ ਤੋਂ ਵੀ ਵਧੀਆ ਰਿਸ਼ਤਾ ਆਵੇਗਾ ਲਾਡੋ ਸਾਡੀ ਨੂੰ। ਆਂਢ ਗੁਆਂਢ ਲਾਡੋ ਨੂੰ ਉਸਦੇ ਰੰਗ ਕਰਕੇ ਜਲੀਲ ਕਰਨ ਲੱਗ ਗਿਆ ਸੀ ਤੇ ਸਭਨਾਂ ਨੇ ਆਪਣੀਆਂ ਧੀ ਭੈਣਾਂ ਨੂੰ ਲਾਡੋ ਨਾਲ ਬੋਲਣ ਚੱਲਣ ਤੋਂ ਰੋਕ ਦਿੱਤਾ ਸੀ। ਪਿੰਡਾਂ 'ਚ ਪੁਰਾਣੇ ਸਮੇਂ ਇਹੀ ਬਹੁਤ ਵੱਡੀ ਬਿਮਾਰੀ ਸੀ ਲੋਕਾਂ 'ਚ ਕਿ ਕਰਮ ਢਿੱਲੇ, ਨੈਸ਼, ਕਰਮਾਂ ਮਾਰੀ ਜਾਂ ਮਾੜੇ ਪੈੜੇ ਵਾਲੀ ਕੀ ਕੀ ਨਾ ਝੱਲਣਾ ਪਿਆ ਲਾਡੋ ਨੂੰ। ਇੱਕ ਨਹੀਂ, ਦੋ ਨਹੀਂ, ਬਲਕਿ ਛੇ ਸੱਤ ਰਿਸ਼ਤੇ ਸਿਰਫ ਸਾਂਵਲੇ ਰੰਗ ਕਰਕੇ ਹੀ ਟੁੱਟ ਗਏ। ਚੰਨਣ ਸਿੰਘ ਤੇ ਉਸਦੀ ਘਰਵਾਲੀ ਪੂਰੀ ਤਰ੍ਹਾਂ ਟੁੱਟ ਚੁੱਕੇ ਸਨ ਤੇ ਲਾਡੋ ਦੇ ਸਾਂਵਲੇ ਰੰਗ ਨੂੰ ਕੋਸਦੇ, ਜੋ ਉਹਨਾਂ ਦੀ ਧੀ ਲਈ ਇੱਕ ਤਰ੍ਹਾਂ ਦਾ ਸ਼ਰਾਪ ਹੀ ਬਣ ਗਿਆ ਸੀ। ਜਾਤ ਪਾਤ, ਧਰਮ, ਮਜ਼ਹਬ, ਇਹਨਾਂ ਗੱਲਾਂ ਨੇ ਲੋਕਾਂ 'ਚ ਆਮ ਤੌਰ 'ਤੇ ਬਹੁਤ ਹੀ ਦੂਰੀ ਪਵਾ ਦਿੱਤੀ ਸੀ ਉਸ ਵੇਲੇ। ਕੁਝ ਐਵੇਂ ਦੇ ਹੀ ਵਰਤਾਰੇ ਚੰਨਣ ਸਿੰਘ ਨਾਲ ਵੀ ਹੋ ਰਹੇ ਸੀ। ਗੈਰ ਮੁਲਕ 'ਚ ਗੈਰ ਪਿੰਡ ਦਾ ਹੋਣ ਕਰਕੇ, ਖੈਰ ਪੰਜੇ ਉਂਗਲਾਂ ਇਕਸਾਰ ਨਹੀਂ ਸਨ। ਪਿੰਡ ਵਿੱਚ ਨੇਕ ਦਿਲ ਇਨਸਾਨ ਵੀ ਸਨ, ਪਰ ਜ਼ਿਆਦਾਤਰ ਧੌਣ 'ਚ ਕਿੱਲੇ ਵਾਲੇ ਜਾਤ ਹੰਕਾਰੀ ਸਨ, ਜੋ ਆਉਂਦੇ ਜਾਂਦੇ ਚੰਨਣ ਨੂੰ ਜਾਂ ਉਸਦੀ ਘਰਵਾਲੀ ਤੇ ਲਾਡੋ ਨੂੰ ਕੁਝ ਨਾ ਕੁਝ ਮੰਦਾ ਮਾੜਾ ਕਹਿ ਕੇ ਚਿੜਾਉਂਦੇ ਸਨ। ਪਰ ਲਾਡੋ ਬਹੁਤ ਹੀ ਦ੍ਰਿੜ ਇਰਾਦੇ ਵਾਲੀ ਸੀ। ਕੰਮਕਾਰ 'ਚ ਪੂਰੀ ਨਿਪੁੰਨ ਹੋ ਚੁੱਕੀ ਲਾਡੋ ਨੇ ਮਾਲਕ ਪਰਿਵਾਰ ਨੂੰ ਬੇਨਤੀ ਕੀਤੀ ਕਿ ਮੈਂ ਬਚਿਆ ਹੋਇਆ ਕੰਮ ਰਾਤ ਨੂੰ ਵੀ ਕਰ ਲਿਆ ਕਰਾਂਗੀ, ਨਾਲੇ ਬੇਬੇ ਬਾਪੂ ਦਾ ਧਿਆਨ ਵੀ ਘਰ ਗੈਰ ਗੱਲਾਂ ਤੋਂ ਹਟ ਕੇ ਕੰਮ 'ਚ ਲੱਗਿਆ ਰਹੂ। ਲਾਡੋ ਨੇ ਮਾਲਕ ਪਰਿਵਾਰ ਨੂੰ ਇੱਕ ਮਸ਼ੀਨ ਆਪਣੇ ਘਰ 'ਚ ਲਾਉਣ ਦੀ ਬੇਨਤੀ ਕੀਤੀ। ਉਹਨਾਂ ਨੇ ਲਾਡੋ ਦੀ ਗੱਲ 'ਤੇ ਫੁੱਲ ਚੜ੍ਹਾਏ ਤੇ ਸ਼ਹਿਰੋਂ ਇੱਕ ਨਵੀਂ ਮਸ਼ੀਨ ਲੈ ਲੈ ਕੇ ਲਾਡੋ ਦੇ ਘਰੇ ਲਾ ਦਿੱਤੀ। ਹੁਣ ਲਾਡੋ ਬਚਿਆ ਕੰਮ ਆਪਣੇ ਘਰੇ ਆ ਕੇ ਰਾਤ ਨੂੰ ਆਪਣੇ ਪਰਿਵਾਰ ਸਮੇਤ ਕਰਦੀ ਰਹੀ, ਉਹ ਵੀ ਪੂਰੀ ਲਗਨ ਤੇ ਮਿਹਨਤ ਨਾਲ। ਪੈਸੇ ਵਧੀਆ ਬਣਨ ਲੱਗੇ ਸਨ, ਕਮਾਈ ਵਿੱਚ ਵਾਧਾ ਦਿਨੋਂ ਦਿਨ ਹੋ ਰਿਹਾ ਸੀ। ਇੱਕ ਪਾਸੇ ਪਿੰਡ ਦੇ ਲੋਕ ਸਨ ਜੋ ਲਾਡੋ ਤੇ ਉਸਦੇ ਮਾਂ-ਪਿਓ ਨੂੰ ਨੀਚ, ਜਾਹਲ, ਗਵਾਰ ਗਿਣਦੇ ਹਨ। ਦੂਜੇ ਪਾਸੇ ਮਾਲਕ ਪਰਿਵਾਰ ਸੀ ਜਿਸ ਦਾ ਇਹ ਮੰਨਣਾ ਸੀ ਕਿ ਜਿਸ ਦਿਨ ਦੀ ਲਾਡੋ ਉਹਨਾਂ ਦੇ ਘਰੇ ਆ ਕੇ ਕੰਮਕਾਰ ਕਰਨ ਲੱਗੀ ਏ, ਉਸ ਦਿਨ ਦੀ ਕਮਾਈ ਵੀ ਦੂਣੀ ਹੋ ਗਈ ਏ ਤੇ ਚਿੰਤਾ ਵੀ ਘਟ ਗਈ ਏ।
ਲਾਡੋ ਦਾ ਕੰਮਕਾਰ ਵੇਖ ਕੇ ਸ਼ਹਿਰ ਦੇ ਹੋਰ ਵਪਾਰੀ ਵੀ ਲਾਡੋ ਨੂੰ ਆਪਣੇ ਨਾਲ ਕੰਮ ਕਰਨ ਦੀ ਪੇਸ਼ਕਸ਼ ਕਰਦੇ, ਜ਼ਿਆਦਾ ਮੁਨਾਫ਼ਾ ਤੇ ਪੈਸੇ ਦੇ ਕੇ, ਪਰ ਲਾਡੋ ਨੂੰ ਉਸ ਪਰਿਵਾਰ ਨਾਲ ਮੋਹ ਹੀ ਕੁਝ ਇਸ ਤਰ੍ਹਾਂ ਦਾ ਸੀ ਕਿ ਕਿਸੇ ਵੀ ਕੀਮਤ 'ਤੇ ਉਹ ਮਾਲਕ ਪਰਿਵਾਰ ਨੂੰ ਛੱਡਣਾ ਨਹੀਂ ਸੀ ਚਾਹੁੰਦੀ। ਦਿਨ ਤਿਉਹਾਰ ਜੋ ਵੀ ਹੁੰਦਾ, ਮਾਲਕਾਂ ਵੱਲੋਂ ਲਾਡੋ ਨੂੰ ਪੈਸੇ, ਮਠਿਆਈਆਂ ਤੇ ਸੂਟ ਤੇ ਤੋਹਫ਼ੇ ਜ਼ਰੂਰ ਦਿੱਤੇ ਜਾਂਦੇ। ਭਾਵੇਂ ਦਿਨ ਫਿਰ ਗਏ ਸਨ, ਲਾਡੋ ਦੇ ਸਿਰ 'ਤੇ ਹੀ ਪੂਰਾ ਪਰਿਵਾਰ ਰਾਜ਼ੀ-ਖੁਸ਼ੀ ਗੁਜ਼ਾਰਾ ਕਰ ਰਿਹਾ ਸੀ। ਪਰ ਕੋਠੇ ਜਿੱਡੀ ਧੀ ਘਰੇ ਬੈਠੀ ਹੋਵੇ, ਪਿਓ ਦਾ ਫਿਕਰਾਂ 'ਚ ਡੁੱਬਣਾ ਲਾਜ਼ਮ ਹੈ। ਚੰਨਣ ਨੂੰ ਹੋਰ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਸੀ, ਫਿਕਰ ਸੀ ਤਾਂ ਬਸ ਲਾਡੋ ਦੇ ਵਿਆਹ ਦਾ। ਚੰਨਣ ਚਾਹੁੰਦਾ ਸੀ ਕਿ ਲਾਡੋ ਦਾ ਵਿਆਹ ਕਿਸੇ ਨੇਕ ਮੁੰਡੇ ਨਾਲ ਹੋਵੇ ਤੇ ਉਹ ਜਲਦ ਹੀ ਆਪਣੇ ਸਹੁਰੇ ਪਰਿਵਾਰ ਨੂੰ ਸਾਂਭੇ ਤੇ ਨਵੇਂ ਸਿਰੇ ਤੋਂ ਇਹਨਾਂ ਪਿੰਡ ਦੇ ਹੰਕਾਰੇ ਲੋਕਾਂ ਤੋਂ ਕੋਹਾਂ ਦੂਰ ਇੱਕ ਨਵੀਂ ਤੇ ਖੁਸ਼ਹਾਲ ਜ਼ਿੰਦਗੀ ਬਤੀਤ ਕਰੇ। ਲਾਡੋ ਨੂੰ ਕਈ ਰਿਸ਼ਤੇ ਆਏ ਤੇ ਰੰਗ ਕਰਕੇ ਸਿਰੇ ਨਾ ਚੜ੍ਹੇ। ਲਾਡੋ ਵੀ ਬਾਪੂ ਬੇਬੇ ਬੜਾ ਕਹਿੰਦੀ ਕਿ ਮੇਰਾ ਰਿਸ਼ਤਾ ਨਾ ਕਰੋ, ਐਵੇਂ ਵਾਰ-ਵਾਰ ਜ਼ਲੀਲ ਹੋਣਾ ਪੈਂਦਾ ਏ। ਪਰ ਇੱਕ ਕੋਠੇ ਜਿੱਡੀ ਧੀ ਘਰੇ ਬੈਠੀ ਹੋਵੇ, ਫਿਰ ਮਾਂ-ਪਿਓ ਨੂੰ ਕਿੱਥੇ ਨੀਂਦ ਆਉਂਦੀ ਏ। ਫਿਕਰ ਦਿਨੋਂ-ਦਿਨ ਚੰਨਣ ਸਿੰਘ ਦੇ ਸਿਰ 'ਤੇ ਚੜ੍ਹ ਰਹੇ ਸਨ। ਕਾਹਲਾ ਹੋਇਆ ਪਿਓ ਆਪਣੀ ਧੀ ਦੀ ਡੋਲੀ ਜਲਦ ਤੋਂ ਜਲਦ ਘਰੋਂ ਵਿਦਾ ਕਰਨਾ ਚਾਹੁੰਦਾ ਸੀ, ਪਰ ਬਿਨਾਂ ਮੁਕੱਦਰਾਂ ਤੇ ਸੰਜੋਗਾਂ ਤੋਂ ਇਹ ਕਿਵੇਂ ਸੰਭਵ ਹੋ ਸਕਦਾ ਸੀ? ਫਿਰ ਇੱਕ ਦਿਨ ਜਾਗਰ ਸਿੰਘ ਦੇ ਕਹੇ 'ਤੇ ਕਿਸੇ ਪੰਡਤ ਕੋਲੋਂ ਕੋਈ ਵਿਧੀ ਕਰਵਾਉਣ ਦੀ ਸਲਾਹ ਦਿੱਤੀ। ਕੁੰਡਲੀਆਂ ਗ੍ਰਹਿ ਮਿਲਾਉਣ ਦਾ ਸੁਝਾਅ ਦਿੱਤਾ। ਪਰ ਚੰਨਣ ਸਿੰਘ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਵਿਸ਼ਵਾਸ ਰੱਖਦਾ ਸੀ। ਉਸ ਲਈ ਇਹ ਸਭ ਕੁਝ ਇੱਕ ਪਖੰਡ ਸਨ। ਚੰਨਣ ਸਿੰਘ ਨੇ ਜਾਗਰ ਦੀ ਗੱਲ ਟਾਲ ਦਿੱਤੀ ਤੇ ਆਪਣੇ ਘਰ ਪਰਤ ਆਇਆ। ਰਾਤ ਨੂੰ ਆਪਣੀ ਘਰਵਾਲੀ ਨਾਲ ਗੱਲੀਂ ਬਾਤੀਂ ਜਾਗਰ ਦੀ ਸਾਰੀ ਗੱਲ ਦੱਸਦਾ ਏ। ਉਹਦੀ ਘਰਵਾਲੀ ਵੀ ਜਾਗਰ ਦੀ ਗੱਲ ਵਿੱਚ ਸਹਿਮਤੀ ਪ੍ਰਗਟ ਕਰਦੀ ਏ, ਪਰ ਉਸਨੂੰ ਇਹ ਗੱਲ ਮਨਜ਼ੂਰ ਨਹੀਂ ਤੇ ਆਪਣੇ ਧਰਮ ਤੇ ਜ਼ਮੀਰ ਦੇ ਵਿਰੁੱਧ ਜਾਣਾ ਮੰਨਦਾ ਸੀ ਉਹ ਇਸ ਗੱਲ ਨੂੰ। ਪਰ ਕਿਵੇਂ ਨਾ ਕਿਵੇਂ ਚੰਨਣ ਸਿੰਘ ਨੂੰ ਧੀ ਦੇ ਨਵੇਂ ਜੀਵਨ ਬਾਰੇ ਸੋਚ ਕੇ ਮੰਨਣਾ ਪੈ ਜਾਂਦਾ ਏ। ਜਾਗਰ ਸਿੰਘ ਨਾਲ ਸ਼ਹਿਰ 'ਚ ਇੱਕ ਪੰਡਤ ਦੇ ਘਰੇ ਚੰਨਣ ਸਿੰਘ ਬੈਠਾ ਐਵੇਂ ਮਹਿਸੂਸ ਕਰ ਰਿਹਾ ਸੀ ਜਿਵੇਂ ਕਿਸੇ ਜੇਲ੍ਹ 'ਚ ਕੋਈ ਕੈਦੀ ਕੈਦ ਕੱਟ ਰਿਹਾ ਹੋਵੇ। ਸਿੱਧੀਆਂ ਵਿਧੀਆਂ ਪੰਡਤ ਵੱਲੋਂ ਜੋ ਦੱਸੀਆਂ ਗਈਆਂ, ਉਹ ਸਭ ਕਰ ਲਈਆਂ। ਜੋ ਸਾਜ਼ੋ ਸਮਾਨ ਮੰਗਾਇਆ ਪੰਡਤ ਨੇ, ਸਭ ਲੈ ਲਿਆ। ਜਿਵੇਂ ਜਿਵੇਂ ਪੰਡਤ ਨੇ ਕਿਹਾ, ਉਵੇਂ ਉਵੇਂ ਚੰਨਣ ਨੇ ਪਰਿਵਾਰ ਸਮੇਤ ਕੀਤਾ। ਔਖੇ ਸੁਖਾਲੇ ਪੰਡਤ ਦੀ ਮਾਇਆ ਗਿਆਰਾਂ ਸੌ ਦਿੱਤੀ ਗਈ, ਪਰ ਕੁਝ ਵੀ ਸਹੀ ਸਿੱਧ ਨਾ ਹੋਇਆ। ਹੁਣ ਫੇਰ ਦੁਬਾਰਾ ਗੁਰੂ ਘਰ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਉਂਦਾ ਚੰਨਣ ਬੇਵੱਸ ਅੱਥਰੂ ਕੇਰ ਰਿਹਾ ਸੀ।
ਮਾਲਕਾਂ ਨੂੰ ਲਾਡੋ ਵੱਲੋਂ ਸਭ ਦੱਸ ਦਿੱਤਾ ਗਿਆ ਕਿ ਉਹ ਹੁਣ ਕਦੇ ਵੀ ਵਿਆਹ ਨਹੀਂ ਕਰਵਾਏਗੀ ਤੇ ਆਪਣੇ ਮਾਪਿਆਂ ਨਾਲ ਹੀ ਜ਼ਿੰਦਗੀ ਬਤੀਤ ਕਰੇਗੀ। ਹੁਣ ਮਾਲਕਾਂ ਨੇ ਚੰਨਣ ਸਿੰਘ ਦੀ ਹਾਲਤ ਦਾ ਅੰਦਾਜ਼ਾ ਲਾਉਂਦੇ ਹੋਏ ਉਸਦੇ ਘਰ 'ਚ ਦੋ ਮਸ਼ੀਨਾਂ ਰੋਜ਼ਗਾਰ ਲਈ ਲਾਡੋ ਨੂੰ ਆਪਣਾ ਕੰਮ ਤੋਰਨ ਲਈ ਦੇ ਦਿੱਤੀਆਂ, ਜਿਨ੍ਹਾਂ ਦੀ ਮਾਲਕ ਖੁਦ ਲਾਡੋ ਹੀ ਸੀ, ਇਹ ਵੀ ਲਿਖਤੀ ਰੂਪ ਵਿੱਚ ਲਿਖ ਕੇ ਦਿੱਤਾ ਗਿਆ। ਲਾਡੋ ਚਾਈਂ ਚਾਈਂ ਕੰਮ ਕਰਦੀ ਤੇ ਮਾਪੇ ਵੀ ਉਸਦਾ ਪੂਰਾ ਸਹਿਯੋਗ ਦਿੰਦੇ। ਹੁਣ ਚੰਨਣ ਨੂੰ ਵੀ ਸਮਝ ਆ ਗਈ ਸੀ ਕਿ ਲਾਡੋ ਉਸਦੀ ਧੀ ਨਹੀਂ, ਸਗੋਂ ਦੰਗਿਆਂ 'ਚ ਖੋਇਆ ਉਸਦਾ ਵੱਡਾ ਪੁੱਤਰ ਏ। ਵਾਹਿਗੁਰੂ ਜੀ ਦੀ ਕਿਰਪਾ ਸਦਕਾ ਲਾਡੋ ਦੇ ਕੰਮ ਚਰਚੇ ਸ਼ਹਿਰ 'ਚ ਹੋ ਰਹੇ ਸੀ ਤੇ ਕੰਮ ਇੰਨਾ ਕੁ ਜ਼ਿਆਦਾ ਸੀ ਕਿ ਹੁਣ ਲਾਡੋ ਕੋਲ ਪਿੰਡ ਦੀਆਂ ਹੋਰ ਤਿੰਨ ਚਾਰ ਕੁੜੀਆਂ ਵੀ ਕੰਮ ਕਰ ਰਹੀਆਂ ਸਨ, ਜਿਨ੍ਹਾਂ ਨੂੰ ਮਹੀਨਾ ਮਿਹਨਤਾਨਾ ਦਿੱਤਾ ਜਾਂਦਾ। ਵੱਡੇ ਘੜੰਮ ਚੌਧਰੀਆਂ ਦੇ ਸਾਹ ਸੁੱਕੇ ਪਏ ਸਨ ਇਹ ਸਭ ਕੁਝ ਵੇਖ ਕੇ। ਹੁਣ ਜੋ ਲਾਡੋ ਨੂੰ ਇੱਕ ਸਰਾਪ ਕਹਿੰਦੇ ਸਨ, ਅੱਜ ਉਸਦੇ ਦਰਵਾਜ਼ੇ 'ਚ ਉਹ ਸਭੇ ਕੰਮ ਲਈ ਕਤਾਰਾਂ 'ਚ ਖੜ੍ਹੇ ਨਜ਼ਰ ਆ ਰਹੇ ਸੀ ਤੇ ਕੰਮ ਸਿੱਖਣ ਲਈ ਤੇ ਆਪਣਾ ਰੋਜ਼ਗਾਰ ਤੋਰਨ ਲਈ ਸਲਾਹਾਂ ਲੈਣ ਨੂੰ ਉਤਾਵਲੇ ਹੁੰਦੇ ਸਨ। ਮਾਲਕ ਪਰਿਵਾਰ ਦੀ ਸਲਾਹ ਨਾਲ ਹੁਣ ਲਾਡੋ ਆਪਣਾ ਕਾਰੋਬਾਰ ਹੋਰ ਵੀ ਵਧਾਉਣ ਲਈ ਇੱਛਾ ਰੱਖ ਰਹੀ ਸੀ ਤੇ ਮਾਲਕ ਪਰਿਵਾਰ ਨੇ ਹਾਂ ਦਾ ਨਾਅਰਾ ਦਿੰਦੇ ਹੋਏ ਲਾਡੋ ਦਾ ਸਾਥ ਦਿੱਤਾ ਤੇ ਜਲਦੀ ਹੀ ਕਾਰੋਬਾਰ ਵਧਾਉਣ ਦਾ ਵਾਅਦਾ ਕਰ ਦਿੱਤਾ। ਮਾਲਕ ਪਰਿਵਾਰ ਵੀ ਬਹੁਤ ਖੁਸ਼ ਸੀ ਕਿਉਂਕਿ ਮਸ਼ੀਨਾਂ ਲਾਡੋ ਦੇ ਨਾਂ ਸੀ, ਪਰ ਤਿਆਰ ਹੋਣ ਹੋਣ ਵਾਲੇ ਪ੍ਰੋਜੈਕਟਾਂ 'ਤੇ ਮਾਲਕਾਂ ਦਾ ਨਾਂ ਸੀ, ਜਿਸ ਤੋਂ ਲਾਡੋ ਨੂੰ ਵੀ ਕੋਈ ਇਤਰਾਜ਼ ਨਹੀਂ ਸੀ। ਰਲ ਮਿਲ ਕੇ ਸਭ ਵਧੀਆ ਹੀ ਹੋ ਰਿਹਾ ਸੀ। ਪਿੰਡ ਦੇ ਸਭੇ ਕਹਿੰਦੇ ਕਹਾਉਂਦੇ ਘੜੰਮ ਚੌਧਰੀ ਹੁਣ ਲਾਡੋ ਦੇ ਰਿਸ਼ਤੇ ਲਈ ਚੰਨਣ ਸਿੰਘ ਨੂੰ ਦੱਸ ਪਾਉਂਦੇ ਰਹਿੰਦੇ, ਪਰ ਲਾਡੋ ਸਾਰਿਆਂ ਦੇ ਲਾਲਚੀ ਮਨ ਨੂੰ ਭਲੀ ਭਾਂਤ ਜਾਣਦੀ ਸੀ। ਲਾਡੋ ਦੇ ਕੰਮ ਦੇ ਚਰਚੇ ਦੇ ਨਾਲ ਨਾਲ ਲੋਕਾਂ 'ਚ ਤੇ ਬੰਨੇ ਚੰਨੇ ਲਾਡੋ ਦੇ ਰੰਗ ਦੇ ਤੇ ਲਾਡੋ ਦੇ ਕੁਆਰੇ ਰਹਿਣ ਦੇ ਚਰਚੇ ਪੂਰੇ ਸਨ। ਪਰ ਲਾਡੋ ਨੂੰ ਇਹਨਾਂ ਗੱਲਾਂ ਨਾਲ ਕੋਈ ਵੀ ਮਤਲਬ ਨਹੀਂ ਸੀ। ਉਸ ਨੂੰ ਮਤਲਬ ਸੀ ਸਿਰਫ ਬੇਬੇ ਬਾਪੂ ਦੀ ਸੇਵਾ ਤੇ ਆਪਣੇ ਕੰਮ ਨਾਲ। ਮਾਲਕ ਪਰਿਵਾਰ ਵੱਲੋਂ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਲਾਡੋ ਲਈ ਇੱਕ ਰਿਸ਼ਤਾ ਆਇਆ। ਹੁਣ ਲਾਡੋ ਉਸ ਪਰਿਵਾਰ ਦਾ ਕਹਿਣਾ ਕਿਵੇਂ ਮੋੜ ਸਕਦੀ ਸੀ? ਲਾਡੋ ਨੇ ਰਿਸ਼ਤੇ ਨੂੰ ਹਾਂ ਕਰ ਦਿੱਤੀ, ਪਰ ਸ਼ਰਤ ਸੀ ਕਿ ਮੁੰਡਾ ਘਰ ਜਵਾਈ ਰਹਿਣ ਲਈ ਸ਼ਰਤ ਪੁਗਾਉਂਦਾ ਹੋਵੇ। ਹਾਂ ਹੋਈ, ਵਿਆਹ ਹੋਇਆ, ਮੁੰਡਾ ਵੀ ਘਰ ਜਵਾਈ ਰਹਿ ਕੇ ਕੰਮ 'ਚ ਹੱਥ ਵਟਾਉਂਦਾ ਤੇ ਰਾਜੀ ਖੁਸ਼ੀ ਜ਼ਿੰਦਗੀ ਬਤੀਤ ਹੋਣ ਲੱਗੀ। ਕਈ ਵਾਰ ਲਾਡੋ ਸੋਚਦੀ ਕਿ ਰੰਗ ਤਾਂ ਸ਼ਰਾਪ ਹੀ ਰਿਹਾ ਏ, ਵਿਆਹ ਵੀ ਪੈਸਾ ਤੇ ਕਾਰੋਬਾਰ ਵੇਖ ਕੇ ਹੀ ਹੋਇਆ ਏ। ਹੁਣ ਜੋ ਵੀ ਸੀ ਸਭ ਕੁਝ ਸਹੀ ਚੱਲਦਾ ਰਿਹਾ, ਕਾਰੋਬਾਰ ਵੱਧਦਾ ਗਿਆ। ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।